ਅੱਜ ਨਾ ਮਿੱਤਰੋ ਪਿੰਡ ਸੂਰੇ ਵਾਲੇ ਖੜੇ ਆ ਜੀ, ਤੁਹਾਡੇ ਵਾਸਤੇ ਨਾ ਤਿੰਨ ਟਰੈਕਟਰ ਲੈ ਕੇ ਆਏ ਆ, ਤਿੰਨੇ ਸਵਰਾਜ ਟਰੈਕਟਰ ਆ ਤੇ ਮਾਲਕ ਆਪਣੇ ਕੋਲੇ ਆ ਜੀ, ਲੈਨੇ ਆ ਜਾਣਕਾਰੀ। ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ।
ਅੱਜ ਆਪਾਂ ਤਿੰਨ ਨਗ ਵਿਖਾਉਣੇ ਆ ਜੀ ਤੇ ਤਿੰਨੇ ਸਵਰਾਜ ਹੀ ਆ ਹਨਾ।
ਹਾਂਜੀ, ਤਿੰਨ ਹੈ। ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ ਇਹ swaraj 744 XT tractor ਆਪਾਂ ਵਿਖਾਉਣਾ, ਇਹ ਮਾਡਲ ਕਿਹੜਾ ਬਾਈ ਜੀ?
ਇਹ ਬਾਈ ਜੀ 2022 ਮਾਡਲ ਆ ਜੀ।
2022 ਮਾਡਲ ਆ।
ਹਾਂਜੀ।
ਠੀਕ ਆ ਬਾਈ ਜੀ, 2022 ਮਾਡਲ ਆ। ਤੇ ਬਾਈ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ ਜੀ ਇਹਦੇ ਨਾਲ ਦੇ 80 85 ਪੈਸੇ ਟਾਇਰ ਪਏ ਆ, ਚਾਰੇ ਟਾਇਰ ਪਿਛਲੇ ਦੇ ਮਾਰਕਾ ਦਿਖਾ ਦਿਓ ਨਾਲ ਦੇ ਟਾਇਰ।
ਠੀਕ ਆ, 22 ਦਾ ਵੀ ਨਾਲ ਦੇ ਟਾਇਰ ਆ 80 ਤੋਂ 85%।
ਹਾਂਜੀ ਬਾਈ ਦਾ ਨਾਲ ਦੇ। ਇਹ ਬਾਈ ਜੀ 800 ਤੇ 16 ਘੰਟੇ ਚੱਲਿਆ ਹਜੇ ਤੱਕ ਸਾਰਾ ਕੰਪਨੀ ਰਿਕਾਰਡ ਨਾਲ।
ਕੰਪਨੀ ਰਿਕਾਰਡ ਨਾ ਭਲਾ ਅਗਲਾ ਚੈੱਕ ਕਰਾ ਲੇ ਬਾਈ।
ਕਿਤੋਂ ਚੈੱਕ ਕਰਾ ਲਏ, ਕਿਤੋਂ ਖੁੱਲਿਆ ਹੋਵੇ ਟਰੈਕਟਰ, ਉਹ ਚੀਜ਼ ਦੀ ਆਪਣੀ ਗਾਰੰਟੀ ਹੈ।
ਠੀਕ ਆ, ਵੀ ਫੁੱਲ ਗਾਰੰਟੀ ਆ, ਹਜੇ ਤਾਂ ਚਾਬੀ ਨਹੀਂ ਲੱਗੀ ਨਟਾਂ ਨੂੰ ਹਨਾ, ਵੀ ਜਿੰਨੀਆਂ ਵੀ ਸਰਵਿਸਾਂ ਕੰਪਨੀ 'ਚ ਹੀ ਹੋਈਆਂ।
ਸਾਰਾ ਸੀਲਡ। ਨਹੀਂ ਨਹੀਂ ਜੀ, ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਕੰਪਨੀ ਰਿਕਾਰਡ ਟਰੈਕਟਰ ਚੱਲਿਆ ਵਿਆ, ਜਿੰਨੀਆਂ ਸਰਵਿਸਾਂ ਹੋਈਆਂ ਕੰਪਨੀ ਰਿਕਾਰਡ ਹੋਈਆਂ। ਤੇ ਸਮਾਨ ਬਾਈ ਜੀ ਇਹਦੇ ਨਾਲ ਪੂਰਾ ਹੀ ਆਈ, ਫਾਈਬਰ ਹੁੱਡ ਜਿਵੇਂ ਹਨਾ ਆਈ।
ਹਾਂਜੀ, ਸਾਰਾ ਕੁਝ ਮਿਲੂਗਾ ਨਾਲ ਬਾਈ। ਹਾਂਜੀ ਹਾਂਜੀ।
ਟਰੈਕਟਰ ਬਾਈ ਨਵਾਂ ਹੀ ਆ ਵੈਸੇ ਤਾਂ, ਕੰਡੀਸ਼ਨ ਵੀ ਬਹੁਤ ਸਾਫ਼ ਪਈ ਆ।
ਸਾਰੀਆਂ ਜੋ ਸੀਲਾਂ ਵਗੈਰਾ ਬਈ ਹਜੇ ਤੱਕ ਪੰਪ ਦੀ ਕਿਤੇ ਕੋਈ ਸੀਲ ਨਹੀਂ, ਨਾ ਕਿਤੇ ਕੋਈ ਚਾਬੀ ਲੱਗੀ ਆ।
ਆ ਰੇਸ ਵਾਲੀ ਸੀਲ ਹਜੇ ਉਵੇਂ ਹੀ ਆ।
ਹਾਂ, ਸਾਰਾ ਸੀਲਡ ਪਿਆ, ਕਿਤੋਂ ਪੂਰਾ ਵੀ ਨਹੀਂ ਖੁੱਲਿਆ ਹਜੇ ਤੱਕ ਇੱਕ ਵਾਰੀ ਵੀ।
ਹਾਂ, ਵੀ ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਪਈ ਆ ਬਾਈ, ਚੱਕ ਕੇ ਵਿਖਾ ਦੇ, ਸੁੱਕਾ ਟਰੈਕਟਰ ਆ ਜਮਾ।
ਜੋ ਸਟicker ਵਗੈਰਾ ਹਾਂ ਵਿੱਚੋਂ ਦਿਖਾ ਦਿਓ। ਹਾਂ, ਆਹ ਦੇਖ ਲਓ, ਹਜੇ ਤੱਕ ਜੋ ਸਕੈਨ ਵਗੈਰਾ ਕੰਪਨੀ ਦੇ ਆਉਂਦੇ ਲੱਗੇ, ਜੋ ਚਿੱਟਾਂ ਲੱਗੀਆਂ ਆਉਂਦੀਆਂ, ਸਾਰਾ ਕੁਝ ਉਵੇਂ ਲੱਗਿਆ ਪਿਆ ਹਜੇ ਤੱਕ।
ਠੀਕ ਆ ਬਾਈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਓਕੇ ਆ ਪੂਰਾ ਜਮਾ ਹਨਾ।
ਇੰਜਨ ਗੇਅਰ ਦਾ ਪੂਰਾ ਵਧੀਆ ਜੀ।
ਠੀਕ ਹੈ ਜੀ। ਇਹ ਬਾਈ ਕਿੱਥੋਂ ਦਾ ਨਿਕਲਿਆ ਹੋਇਆ? ਫਸਟ ਓਨਰ ਆ ਹਜੇ?
ਫਸਟ ਓਨਰ ਆ ਬਾਈ ਜੀ ਇਹ।
ਠੀਕ ਹੈ ਜੀ, ਫਸਟ ਓਨਰ ਆ ਤੇ ਡਬਲ ਡਿਸਟ੍ਰੀਬਿਊਟਰ,
ਡਬਲ ਡਿਸਟ੍ਰੀਬਿਊਟਰ ਆ, 44 XT full top model ਆ।
full top model tractor ਆ। ਠੀਕ ਆ ਬਾਈ ਜੀ। ਤੇ ਬਾਈ ਜੀ ਕੀ ਡਿਮਾਂਡ ਰੱਖੀ ਇਹ ਟਰੈਕਟਰ ਦੀ ਆਪਾਂ 744 ਦੀ 2022 ਮਾਡਲ ਦੀ?
ਇਹਦੀ ਬਾਈ ਜੀ 2022 ਮਾਡਲ ਆ ਜੀ, ਇਹਦੀ ਡਿਮਾਂਡ ਹੈਗੀ ਹੈ 5,75,000 ਰੁਪਏ ਜੀ।
5,75,000 ਡਿਮਾਂਡ ਹੀ ਆ ਨਾ ਬਾਈ।
ਹਾਂਜੀ ਹਾਂਜੀ।
ਤੇ ਬਾਈ ਜੀ ਜਿਹੜਾ ਆਪਣੀ ਕਰਕੇ ਆਉਂਦਾ ਵੀਡੀਓ ਸ਼ੇਅਰ,
ਉਹਦੇ ਲਈ ਬਾਈ ਜੀ 5,60,000 ਦਾ ਰੇਟ ਦੇ ਦਾਂਗੇ ਆਪਾਂ।
15,000 ਦਾ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ।
ਹੋਰ ਵੀ ਕਰ ਦਿਓਗੇ ਮਾੜਾ ਮੋਟਾ?
ਹੋਰ ਵੀ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਹੋਰ ਵੀ ਮਾੜਾ ਮੋਟਾ ਮਾਣ ਤਾਣ ਕਰ ਦਿਓਗੇ। ਤੇ ਸਰਵਿਸਾਂ ਭਲਾ ਅਗਲਾ ਕੰਪਨੀ ਤੋਂ ਚੈੱਕ ਕਰਾ ਲੇ ਹਨਾ।
ਜਮਾ ਸਾਰਾ ਸੀਲ, ਜਿੱਥੋਂ ਮਰਜ਼ੀ ਰਿਕਾਰਡ ਚੈੱਕ ਕਰਾ ਲਓ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ, ਫਸਟ ਓਨਰ ਆ। ਤੇ ਅੱਗੇ ਆ ਗਿਆ ਜੀ 855, swaraj 855, ਮਾਡਲ ਕਿਹੜਾ ਬਾਈ ਜੀ ਸਾਰਿਆਂ ਤੋਂ ਪਹਿਲਾਂ?
ਇਹ ਬਾਈ ਜੀ 2013 ਮਾਡਲ ਆ ਜੀ।
2013 ਮਾਡਲ ਆ।
ਹਾਂਜੀ, ਡੀਟੀ ਮਾਡਲ ਆ ਜੀ, Double distributor ਆ ਜੀ।
ਠੀਕ ਹੈ ਜੀ, ਚਾਰਾਂ ਸਟਾਰਾਂ ਵਾਲਾ DT model. ਠੀਕ ਆ ਬਾਈ ਜੀ। ਮੂਹਰਲੇ ਟਾਇਰਾਂ ਦੀ ਗੱਲ ਕਰੀਏ?
ਮੂਹਰਲੇ ਟਾਇਰ ਬਾਈ ਜੀ ਇਹਦੇ 85 ਪੈਸੇ ਆ, ਪਿਛਲੇ ਟਾਇਰ 90 ਪੈਸੇ ਆ।
ਠੀਕ ਆ ਬਾਈ। ਠੀਕ ਹੈ ਜੀ, ਮਗਰਲੇ 90 ਪੈਸੇ, ਮੂਹਰਲੇ 85 ਪੈਸੇ ਆ।
ਇੰਜਨ ਗੇਅਰ ਦਾ ਇੰਨਾ ਕੁ ਚੰਗਾ ਬਾਈ ਜੀ, ਇਹ ਵੀ ਹਜੇ ਤੱਕ ਜੋ ਸੀਲ ਵਗੈਰਾ ਸਾਰਾ ਹਜੇ ਤੱਕ ਸੀਲਡ ਪਿਆ ਆ।
ਠੀਕ ਹੈ ਜੀ।
ਗੇਅਰਾਂ ਵਗੈਰਾ ਦੀ ਸੀਲ ਹਜੇ ਤੱਕ ਗੇਅਰ ਨਹੀਂ ਖੁੱਲਿਆ, ਲੈ ਸੀਲ ਵਗੈਰਾ ਉਵੇਂ ਲੱਗੀ ਪਈ ਆ ਸਾਰੀ ਇਹ ਕੰਪਨੀ ਦੀ।
ਠੀਕ ਆ, ਵੀ ਇੰਨਾ ਸਾਂਭਿਆ ਹੋਇਆ, ਸੁਭਾਈ ਚ ਚੱਲਿਆ ਹੋਇਆ।
ਹਾਂ, ਇਹ 3100 ਘੰਟਾ ਚੱਲਿਆ ਜੀ ਹਜੇ ਤੱਕ ਰੀਜਨਲ।
ਇਹ ਕਿੰਨਾ ਚੱਲਿਆ ਜੀ? ਕੰਪਨੀ ਰਿਕਾਰਡ ਨਾਲ।
ਹਾਂਜੀ, ਭਾਵੇਂ ਚੈੱਕ ਕਰਾ ਲੈਣੇ, ਆਹ ਦੇਖ ਲਓ ਵਿੱਚੋਂ ਵਗੈਰਾ ਵੀ ਕਿਤੇ ਖੁੱਲਿਆ, ਜੋ ਸੀਲਡ ਵਗੈਰਾ ਹੁੰਦਾ, ਸਲਿੱਪਾਂ ਵਗੈਰਾ ਸਾਰਾ ਕੁਝ ਉਵੇਂ ਲੱਗਿਆ ਹੋਇਆ ਕੰਪਨੀ ਦਾ।
ਇਹ ਵੀ ਭਲਾ ਚੈੱਕ ਕਰਾ ਲੈਣ। ਠੀਕ ਹੈ ਜੀ। ਹਾਂ, ਵੀ ਜਮਾਂ ਸੁੱਕਾ ਟਰੈਕਟਰ ਆ, ਹਜੇ ਸਲਿੱਪਾਂ ਨਾਲ ਆ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦੀ ਮੇਨ ਗੱਲ ਕਰੀਏ?
ਇੰਜਨ ਗੇਅਰ ਤਾਂ ਫੁੱਲ ਚੰਗਾ ਬਾਈ, ਫੁੱਲ ਗਾਰੰਟੀ ਆ।
ਤੇ ਰੰਗ ਦਾ ਵੀ ਨਹੀਂ ਸਾਰਾ ਰੀਜਨਲ?
ਕਿਤੇ ਕਿਤੇ ਕੋਈ ਰੰਗ ਰੂੰਗ ਨਹੀਂ ਭੋਰਾ ਕਿਤੇ ਲੱਗਿਆ, ਸਾਰਾ ਰੀਜਨਲ, ਜਿਹੜਾ ਕੁਝ ਹੈਗਾ ਨਾਲ ਦਾ, ਜੋ ਕਿਤੋਂ ਲੱਥਾ ਮਾੜਾ ਮੋਟਾ ਉਹ ਉਵੇਂ ਹੀ ਹੈਗਾ।
ਠੀਕ ਆ, ਵੀ ਜਿੱਥੋਂ ਮਾੜਾ ਮੋਟਾ ਲੱਥਾ ਉੱਥੋਂ ਲੱਥਾ, ਤੇ ਬਾਕੀ ਟਰੈਕਟਰ ਸਾਰੇ ਰੀਜਨਲ ਆ।
ਹਾਂ ਹਾਂਜੀ ਹਾਂਜੀ, ਸਾਰਾ ਰੀਜਨਲ ਹੈ ਜੀ।
3100 ਘੰਟਾ ਚੱਲਿਆ, ਰਿਕਾਰਡ ਨਾਲ ਚੈੱਕ ਕਰਾ ਸਕਦੇ ਨੇ, ਸਰਵਿਸਾਂ ਕੰਪਨੀ ਚੋਂ ਹੀ ਹੋਈਆਂ।
ਕੰਪਨੀ 'ਚ ਸਰਵਿਸ ਹੋਈਆਂ ਵੀਆਂ ਜੀ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਤੇ ਸਮਾਨ ਬਾਈ ਜੀ ਇਹਦੇ ਨਾਲ ਪੂਰਾ?
ਡੀਟੀ ਮਾਡਲ ਆ। ਸਾਰਾ ਕੁਝ ਮਿਲੂਗਾ ਜੀ, ਪੱਟੀ ਡੰਡਾ ਜੋ ਕੁਝ ਨਾਲ ਹੁੰਦਾ।
ਠੀਕ ਆ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਆ। ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਫੇਰ ਸੌਦਾ ਲਾਉਣ।
ਹਾਂਜੀ।
ਠੀਕ ਆ, ਹੁਣ ਆਪਾਂ ਮੇਨ ਗੱਲ ਕਰੀਏ, ਇਹਦੀ ਡਿਮਾਂਡ ਕਿੰਨੀ ਰੱਖੀ ਆ?
ਇਹਦੀ ਡਿਮਾਂਡ ਹੈਗੀ ਹੈ ਬਾਈ ਜੀ 4,25,000 ਰੁਪਈਆ ਜੀ।
4,25,000 ਡਿਮਾਂਡ ਆ।
ਹਾਂਜੀ।
ਤੇ ਜਿਹੜਾ ਕਰਕੇ ਆਉਂਦਾ ਆਪਣੀ ਵੀਡੀਓ ਨੂੰ ਸ਼ੇਅਰ?
ਇਹ ਦੇ ਦਾਂਗੇ ਬਾਈ 4,10,000 ਰੁਪਏ ਦਾ।
15,000 ਦੇ ਮਾਣ ਤਾਣ ਇਹ ਚ ਹੋ ਹੋਰ ਕਰ ਦੋਗੇ ਮਾੜਾ ਮੋਟਾ?
ਹਾਂਜੀ, ਹੋਰ ਵੀ ਕਰ ਦਿਆਂਗੇ ਜੀ।
ਠੀਕ ਹੈ ਜੀ, ਵੀ ਖੁੱਲੇ ਮਾਣ ਤਾਣ ਆਫਰ ਹੀ ਆ, ਖੁੱਲੇ ਮਾਣ ਤਾਣ ਹੋਣਗੇ ਤੇ ਸਵਰਾਜ ਟਰੈਕਟਰ ਜਿਹਨੇ ਲੈਣਾ ਤੇ ਉਹ ਵੀਡੀਓ ਖਾਸ ਵੇਖਣ।
ਆਫਰ ਹੀ ਹੈ ਜੀ। ਹਾਂਜੀ।
ਠੀਕ ਆ, ਇੱਧਰ ਜਿਹੜਾ ਬਾਈ ਜੀ 855 ਆ ਗਿਆ ਜੀ।
ਇਹ ਬਾਈ ਜੀ 2017 ਮਾਡਲ ਹੈ ਜੀ।
2017 ਮਾਡਲ ਆ, ਨੰਬਰ 50 ਬਾਈ,
ਨੰਬਰ ਪੰਜਾਬ ਹੈ ਜੀ, ਪਹਿਲੇ ਨਾਂ।
ਪੰਜਾਬ ਨੰਬਰ, ਫਸਟ ਓਨਰ ਆ, ਟਾਇਰ ਮੂਹਰਲੇ ਬਾਈ ਨਵੇਂ ਹੀ ਆ ਜਾਓ।
ਹਾਂਜੀ। ਮੂਹਰਲੇ ਬਿਲਕੁਲ ਜਮਾਂ ਨਵੇਂ ਪਾਏ ਹੋਏ ਆ ਜੀ ਵੱਡੇ।
ਠੀਕ ਹੈ ਜੀ।
ਪਿਛਲੇ ਟਾਇਰ ਹੈਗੇ 90 ਪੈਸੇ ਜੀ BKT ਦੇ।
ਠੀਕ ਆ, BKT company ਦੇ 90 ਪੈਸੇ ਟਾਇਰ ਆ।
ਹਾਂ।
ਇਹ ਤੇ ਤਾਂ ਬਾਈ ਸਮਾਨ ਹੀ ਬਹੁਤ ਲੱਗਿਆ ਹਨਾ।
ਸਮਾਨ ਬਾਈ ਜੀ ਫਾਈਬਰ ਹੁੱਡ ਡੈਕ ਵਗੈਰਾ ਸਾਰਾ 30,000 ਰੁਪਏ ਦਾ ਸਮਾਨ ਹੀ ਲੱਗਿਆ ਹੋਇਆ ਇਹਦੇ।
30,000 ਦਾ ਸਮਾਨ ਲੱਗਿਆ ਹੋਇਆ। ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਸਾਰਾ ਰੀਜਨਲ ਆ ਬਾਈ।
ਠੀਕ ਆ ਬਾਈ, 17 ਮਾਡਲ ਆ, ਰੰਗ ਪੇਂਟ ਦਾ ਸਾਰਾ ਰੀਜਨਲ ਆ, ਬੰਪਰ ਲੱਗਾ ਘੋੜੇ ਵਾਲਾ।
ਹਾਂਜੀ। 17 ਮਾਡਲ ਆ ਜੀ। ਅੱਡ ਤੇਲ ਵਾਲਾ, ਅੱਡ ਤੇਲ ਵਾਲਾ ਡਬਲ ਡਿਸਟ੍ਰੀਬਿਊਟਰ।
ਠੀਕ ਆ, ਡਬਲ ਡਿਸਟ੍ਰੀਬਿਊਟਰ, ਅੱਡ ਤੇਲ ਵਾਲਾ ਆ। ਦੇਖੋ ਕੰਡੀਸ਼ਨ ਟਰੈਕਟਰ ਦੀ ਪੂਰਾ ਸਾਫ ਆ।
ਹਾਂ।
ਤੇ ਇਹ ਕਿੰਨੇ ਘੰਟੇ ਚੱਲਿਆ ਵੀਰੇ?
ਇਹ ਬਾਈ ਜੀ 3200 ਘੰਟਾ ਚੱਲਿਆ ਹੋਇਆ ਜੀ।
ਠੀਕ ਆ, 3200 ਘੰਟਾ ਕੰਪਨੀ ਰਿਕਾਰਡ ਨਾਲ ਹੀ।
ਹਾਂਜੀ।
ਠੀਕ ਹੈ ਜੀ, ਕੰਪਨੀ ਰਿਕਾਰਡ ਨਾਲ 3200 ਘੰਟਾ ਟਰੈਕਟਰ ਚੱਲਿਆ। ਤੇ ਇੰਜਨ ਗੇਅਰ ਦਾ ਮੇਨ ਬਾਈ?
ਇੰਜਨ ਗੇਅਰ ਦਾ ਫੁੱਲ ਚੰਗਾ ਜੀ, ਆਪਣੀ ਜ਼ਿੰਮੇਵਾਰੀ ਹੈ, ਵਾਹ ਕੇ ਸੌਦਾ ਲਾਉਣ ਜੀ।
ਵਾਹ ਕੇ ਸੌਦਾ ਕਰਕੇ ਫੇਰ ਲਿਆਣ ਹਨਾ।
ਹਾਂਜੀ।
ਠੀਕ ਆ, ਸਮਾਨ ਆਈ ਮਿਲੂਗਾ ਨਾ ਬਾਈ?
ਸਮਾਨ ਵਗੈਰਾ ਜੋ ਸਾਰਾ ਕੁਝ ਨਾਲ ਲੱਗਿਆ, ਸਾਰਾ ਕੁਝ ਏਦਾਂ ਹੀ ਮਿਲੂਗਾ ਬਾਈ।
ਠੀਕ ਆ ਬਾਈ, ਸਾਰਾ ਸਮਾਨ ਟਰੈਕਟਰ ਦੇ ਨਾਲ ਆਈ ਮਿਲੂਗਾ। ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਤਿੰਨੇ ਟਰੈਕਟਰ ਲਿਆ ਸਕਦੇ ਆ।
ਹਾਂਜੀ।
ਤੇ ਬਾਈ ਜੀ ਇਹ ਟਰੈਕਟਰ ਦੀ ਕੀ ਡਿਮਾਂਡ ਆ ਜੀ?
ਇਹਦੀ ਡਿਮਾਂਡ ਹੈਗੀ ਆ ਬਾਈ ਜੀ 5,40,000 ਰੁਪਏ।
5,40,000 ਰੁਪਿਆ ਡਿਮਾਂਡ ਆ।
ਹਾਂਜੀ।
ਤੇ ਜਿਹੜਾ ਕਰਕੇ ਆਊਗਾ ਵੀਡੀਓ ਸ਼ੇਅਰ?
ਇਹ ਦੇ ਦਾਂਗੇ ਬਾਈ 5 ਲੱਖ ਤੇ ਆਪਾਂ 25,000 ਦਾ ਦੇ ਦਾਂਗੇ।
15,000 ਦੇ ਵਿੱਚ ਤੇ ਹੋਰ ਵੀ ਹੋ ਜਾਊਗਾ ਹਨਾ।
15,000 ਦੇ ਹੋਰ ਵੀ ਕਰ ਦਿਆਂਗੇ ਬਾਈ।
ਤੇ ਬਾਈ ਜੀ ਇਹ ਆਪਾਂ ਤਿੰਨੇ ਟਰੈਕਟਰ ਵਿਖਾਏ ਆ ਜਿਹੜੇ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਸੂਰੇ ਵਾਲਾ ਬਾਈ ਜੀ ਆਪਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਤੇ ਵੀਰੇ ਨੰਬਰ ਬੋਲੀ।
ਨੰਬਰ ਹੈਗਾ ਜੀ 97801 44011 ਜੀ।
ਬਾਈ ਜੀ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਇੱਕ ਤਾਂ ਫੁੱਲ ਮਾਨਤਾਨ ਕਰਨਾ ਤੇ ਬਾਕੀ ਅਗਲਾ ਭਲਾ ਵਾਹ ਕੇ ਲਿਆਵੇ ਜੋ ਆਪਾਂ ਵੀਡੀਓ 'ਚ ਕਹਿਤਾ।
ਹਾਂਜੀ ਹਾਂਜੀ ਹਾਂਜੀ। ਉਹ ਤਸੱਲੀ ਹੈ ਜੀ, ਜਿਵੇਂ ਮਰਜ਼ੀ ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਬਾਈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।